ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਭਾਈ ਬਚਿੱਤਰ ਸਿੰਘ ਜੀ ਬਾਰੇ, ਜੋ ਬਾਜੀਗਰ ਬਣਜਾਰੇ ਛਤਰੀ ਕੌਮ ਹੈ। ਵਾਹਿਗੁਰੂ ਜੀ, ਜਿਸ ਟਾਈਮ ਤੇ ਮੁਗਲਾਂ ਵੱਲੋਂ ਸ਼ਰਾਬੀ ਹਾਥੀ ਛੱਡਿਆ ਗਿਆ, ਉਸ ਟਾਈਮ ਤੇ ਗੁਰੂ ਜੀ ਨੇ ਦੁਨੀ ਚੰਦ ਜੀ ਨੂੰ ਕਿਹਾ, ਭਾਈ ਦੁਨੀ ਚੰਦ, ਹੁਣ ਤੂੰ ਇਸ ਹਾਥੀ ਨਾਲ, ਸ਼ਰਾਬੀ ਹਾਥੀ ਨਾਲ ਮੁਕਾਬਲਾ ਕਰਨਾ ਹੈ। ਗੁਰੂ ਜੀ ਦੀ ਐਨੇ ਗੱਲ ਸੁਣਦੇ ਹੋਏ ਭਾਈ ਦੁਨੀ ਚੰਦ ਜੀ ਨੇ ਭੱਜਣ ਦਾ ਫੈਸਲਾ ਕਰ ਲਿਆ। ਜਦੋਂ ਦੁਨੀ ਚੰਦ ਜੀ ਨੇ ਕਿਲ੍ਹੇ ਦੀ ਕੰਧ ਉੱਤੋਂ ਛਾਲ ਮਾਰੀ ਤਾਂ ਆਪਣੀਆਂ ਲੱਤਾਂ ਵੀ ਤੁੜਵਾ ਲਈਆਂ। ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ ਕਿ ਹੁਣ ਸਾਡਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਜੀ ਨੇ ਕਿਹਾ ਕਿ ਮਹਾਰਾਜ, ਬੱਬਰ ਸ਼ੇਰ ਦਾ ਨਾਮ ਲੈ ਦਿਓ। ਗੁਰੂ ਜੀ ਨੇ ਕਿਹਾ ਕਿ ਹੁਣ ਸਾਡਾ ਬੱਬਰ ਸ਼ੇਰ ਬਚਿੱਤਰ ਸਿੰਘ ਜੀ ਲੜੇਗਾ। ਉਸ ਤੋਂ ਬਾਅਦ ਗੁਰੂ ਜੀ ਨੇ ਬਚਿੱਤਰ ਸਿੰਘ ਜੀ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਨੂੰ ਥਾਪੜਾ ਦਿੱਤਾ, ਆਪਣੀ ਨਾਗਣੀ ਦਿੱਤੀ ਤੇ ਕਿਹਾ, ਬਚਿੱਤਰ ਸਿੰਘ, ਹੁਣ ਤੂੰ ਜਾ ਕੇ ਇਸ ਸ਼ਰਾਬੀ ਹਾਥੀ ਨਾਲ ਮੁਕਾਬਲਾ ਕਰਨਾ ਹੈ। ਭਾਈ ਬਚਿੱਤਰ ਸਿੰਘ ਜੀ ਨੇ ਕਿਹਾ, ਗੁਰੂ ਜੀ, ਜੇਕਰ ਤੁਸੀਂ ਸਾਡੇ ਨਾਲ ਹੋ ਤਾਂ ਅਸੀਂ ਵੱਡੀ ਤੋਂ ਵੱਡੀ ਮੁਸੀਬਤ ਨਾਲ ਲੜ ਜਾਵਾਂਗੇ। ਤੇ ਸੂਰਮਾ ਸ਼ੇਰ ਵਾਂਗੂ ਗੱਜਿਆ ਤੇ ਜਾ ਕੇ ਹਾਥੀ ਦੇ ਮੱਥੇ ਵਿੱਚ ਨਾਗਣੀ ਗੱਡੀ ਤੇ ਫਤਿਹ ਹਾਸਲ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।